Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਬਹੁਤ ਹੀ ਘੈਂਟ ਇਨਸਾਨ ਨੇ। ਇਹਨਾਂ ਦੀ ਤਾਰੀਫ ਰਣਜੀਤ ਬਾਵਾ ਨੇ ਵੀ ਕਿਹਾ। ਇੱਕ ਵਿਆਹ ਸੰਮੇਲਨ ਦੇ ਦੌਰਾਨ ਰਣਜੀਤ ਬਾਵਾ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਦੀ ਬਹੁਤ ਹੀ ਜ਼ਿਆਦਾ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਚੰਨੀ ਸਾਹਿਬ, ਤੁਹਾਡਾ ਜਿਹੜਾ ਦੌਰ ਹੈ ਉਹ ਦੁਬਾਰੇ ਫਿਰ ਤੋਂ ਆਊਗਾ। ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਨੇ, ਤਾਂ ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦਾ, ਬਹੁਤ ਰਿਸਪੈਕਟ ਕਰਦਾ ਤੁਹਾਡੀ। ਬਹੁਤ ਹੀ ਜਿਹੜਾ ਵਧੀਆ ਮਾਹੌਲ ਰਣਜੀਤ ਬਾਵਾ ਤੇ ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਬਣਾਇਆ ਗਿਆ। ਵਿਆਹ ਦੇ ਵਿੱਚ ਇਕੱਠਿਆਂ ਭੰਗੜਾ ਵੀ ਪਾਇਆ ਗਿਆ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਵਿਆਹ ਨੂੰ ਇੰਜੋਏ ਕੀਤਾ, ਆਓ ਤੁਹਾਨੂੰ ਵੀ ਦ- ਦਿਖਾਉਂਦੇ ਹਾਂ ਤੇ ਕੀ ਕਿਹਾ ਰਣਜੀਤ ਬਾਵੇ ਨੇ, ਉਹ ਵੀ ਸੁਣੋ।
ਬਹੁਤ ਬਹੁਤ ਪਿਆਰ। ਮਾਲਕ ਤੁਹਾਡੀ ਤੰਦਰੁਸਤੀ ਦੇ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਸਾਬਕਾ ਸੀਐਮ Punjab, ਬੜੀ ਵੱਡੀ ਹਸਤੀ ਹੈ ਤੁਹਾਡੀ, ਬੜੀ ਪਿਆਰੀ ਹਸਤੀ। ਮੈਂ ਪਹਿਲਾਂ ਦੱਸਿਆ, ਬਹੁਤ ਘੱਟ ਲੋਕਾਂ ਨੂੰ ਇੰਨਾ ਪਿਆਰ ਮੁਹੱਬਤ ਮਿਲਦਾ ਜਿੰਨਾ ਤੁਹਾਨੂੰ ਲੋਕਾਂ ਨੇ ਦਿੱਤਾ। ਪਰ ਰੱਬ ਕਰੇ ਤੁਹਾਡੀ ਵਾਰੀ ਫੇਰ ਆਵੇ, ਆਏਗਾ। ਬਹੁਤ।